ਸਤਿ ਸ਼੍ਰੀ ਅਕਾਲ ਜੀ। Kasidakari Boutique Barnala ਦੇ ਉੱਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਡੇ ਵੀਡੀਓਜ਼ ਨੂੰ ਤੇ ਸਾਡੇ ਕਲੈਕਸ਼ਨ ਨੂੰ, ਸੂਟਸ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਸ ਲਈ thank you so much. ਤੇ ਅੱਜ ਦੀ ਜਿਹੜੀ ਨਵੀਂ ਕਲੈਕਸ਼ਨ ਹੈ, ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਜਿਹੜੀ ਕਿ ਪਾਰਟੀ ਵੀਅਰ ਸੂਟ ਨੇ। ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਲਈ ਇੱਕ ਵੀਡੀਓ ਕਾਟਨ ਦੇ ਸੂਟਾਂ ਦੀ ਜਾਂ ਰੂਟੀਨ ਵੀਅਰ ਦੀ ਪਾ ਸਕੀਏ ਤੇ ਇੱਕ ਵੀਡੀਓ ਜਿਹੜੀ ਹੈ ਪਾਰਟੀ ਵੀਅਰ ਸੂਟਾਂ ਦੀ ਪਾ ਸਕੀਏ, ਤਾਂ ਕਿ ਕਿਸੇ ਵੀ ਫਰੈਂਡ ਨੂੰ ਨਿਰਾਸ਼ ਨਾ ਹੋਣਾ ਪਵੇ। ਅੱਜ ਦੇ ਮੈਂ ਹੁਣ ਪਹਿਲੇ ਸੂਟ ਦੀ ਗੱਲ ਕਰਦੀ ਹਾਂ ਤੁਹਾਡੇ ਨਾਲ, ਜਿਹੜਾ ਕਿ ਬੜਾ ਪਿਆਰਾ ਜਿਹਾ ਕਲਰ ਹੈ ਇਹ, ਡਿਫਰੈਂਟ ਜਿਹਾ ਸ਼ੇਡ ਹੈ ਇਹਦਾ ਵੀ, ਨਾ ਗਾਜਰੀ ਕੈਰਟ ਸ਼ੇਡ ਕਹਿ ਸਕਦੇ ਹਾਂ ਇਹਨੂੰ ਆਪਾਂ, ਨਾ ਔਰੇਂਜ ਕਹਿ ਸਕਦੇ ਹਾਂ। ਬਹੁਤ ਸੋਹਣੀ ਲੁੱਕ ਵਾਲਾ ਸੂਟ ਹੈ ਜੀ ਇਹ। ਪ੍ਰੋਪਰ ਇਹਦੇ ਤੇ ਅਸੀਂ ਵਰਕ ਕਰਵਾਇਆ ਹੋਇਆ ਹੈਗਾ। ਜਿਹੜਾ ਇਹਦਾ ਸ਼ਰਟ ਦਾ ਸਟੱਫ ਆਪਾਂ ਕਹਿ ਸਕਦੇ ਹਾਂ, ਬਾਟਮ ਦਾ ਵੀ, ਇਹ ਸ਼ਿਮਰ ਫੈਬਰਿਕ ਦੇ ਵਿੱਚ ਆ। ਤੁਸੀਂ ਫੋਕਸ ਕਰਕੇ ਦੇਖ ਸਕਦੇ ਹੋ ਸੂਟ ਦੇ ਉੱਪਰ ਕਿੰਨਾ ਸੋਹਣਾ ਵਰਕ ਹੋਇਆ ਤੇ ਕਿੰਨੀ ਵੀ ਲੈਂਥ ਵਾਲਾ ਕੋਈ ਵੀ ਫਰੈਂਡ ਇਹਦਾ ਸੂਟ ਬਣਾ ਸਕਦੀ ਹੈ, ਚਾਹੇ ਉਹਦੀ ਲੈਂਥ 47 ਤੱਕ ਹੋਵੇ ਤਾਂ ਵੀ ਉਹਦੇ ਸੂਟ ਦੀ ਜਿਹੜੀ ਸਟਿਚਿੰਗ ਆ ਜਾਏਗੀ ਆਰਾਮ ਨਾਲ। ਤੁਸੀਂ ਕਲੋਜ਼ ਕਰਕੇ ਦੇਖੋ ਜੀ ਇਸ ਨੂੰ। ਇਸ ਸੂਟ ਦੇ ਉੱਤੇ ਪੈਨਲਸ ਬਣੀਆਂ ਹੋਈਆਂ ਨੇ ਦੋ, ਜੋ ਹੈਵੀ ਦੇ ਵਿੱਚ ਨੇਗੀਆਂ। ਪੂਰਾ ਆਰੀ ਦਾ ਵਰਕ ਹੋਇਆ ਹੋਇਆ ਹੈਗਾ। ਇਸ ਤੋਂ ਬਿਨਾਂ ਕੱਟ ਦਾਣੇ ਦੀ ਇਸ ਨੂੰ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਲਾਈਨਿੰਗ ਦੇ ਵਿੱਚ ਕੱਟ ਦਾਣੇ ਦਾ ਵਰਕ ਹੋਇਆ ਹੋਇਆ ਹੈਗਾ। ਔਰ ਜੇਕਰ ਮੈਂ ਘੇਰੇ ਦੀ ਗੱਲ ਕਰਾਂ ਤਾਂ ਘੇਰਾ ਦੇਖੋ ਜੀ, ਪੂਰਾ ਹੈਵੀ ਘੇਰਾ ਬਣਿਆ ਗਿਆ, ਜੋ ਕਿ ਬੜਾ ਹੀ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ। ਤੇ ਨਾਲ ਇਸ ਦੇ ਵਿੱਚ ਮਲਟੀ ਕਲਰ ਦਿੱਤੇ ਹੋਏ ਨੇਗੇ, ਪਰਪਲ, ਯੈਲੋ ਔਰ ਫਿਰੋਜ਼ੀ ਬਲੂ ਕਲਰ ਦਿੱਤਾ ਹੋਇਆ। ਪੂਰਾ ਘੇਰਾ ਜਿਹੜਾ ਉਹ ਪੂਰਾ ਹੈਵੀ ਲੁੱਕ ਦੇ ਵਿੱਚ ਦਿੱਤਾ ਗਿਆ ਹੈਗਾ। ਸ਼ਿਮਰ ਫੈਬਰਿਕ ਹੈ ਜੀ ਇਸ ਦਾ ਤੇ ਪੂਰਾ ਪਾਰਟੀ ਵੀਅਰ ਇਸ ਸੂਟ ਦੀ ਲੁੱਕ ਆਵੇਗੀ। ਤੁਸੀਂ ਇਦਾਂ ਕਰਕੇ ਦੇਖ ਸਕਦੇ ਹੋ ਮੇਰੇ ਲੱਗਿਆ ਹੋਇਆ। ਜੋ ਇਹਦੀ ਬਾਟਮ ਹੈਗੀ, ਉਸ ਦੇ ਉੱਪਰ ਵੀ ਪ੍ਰੋਪਰ ਪੂਰਾ ਵਰਕ ਹੋਇਆ ਹੈਗਾ। ਬਾਟਮ ਵੀ ਸ਼ਿਮਰ ਦੇ ਵਿੱਚ ਹੀ ਹੈਗੀ। ਤੁਸੀਂ ਦੇਖੋ, ਇਹ ਵਾਲੀ ਜਿਹੜੀ ਬਾਟਮ ਤੇ ਵਰਕ ਆਏਗਾ, ਪੂਰੀ ਪੌਂਚੀ ਹੈ ਜਿਹੜੀ ਆਪਣੀ ਮੂਹਰੀ ਹੈ, ਜਾਂ ਤੁਸੀਂ ਪਲਾਜ਼ੋ ਬਣਾ ਰਹੇ ਹੋ ਜਾਂ ਤੁਸੀਂ ਬਾਟਮ ਸਲਵਾਰ ਬਣਾ ਰਹੇ ਹੋ, ਉਹਦੇ ਤੇ ਹੈਵੀ ਵਰਕ ਆ ਜੀ, ਪੂਰਾ ਗੋਲਡਨ ਦੀ ਆਰੀ ਦੇ ਨਾਲ ਵਰਕ ਹੋਇਆ ਹੋਇਆ। ਆਹ ਵਰਕ ਦੇ ਉੱਤੇ ਫੋਕਸ ਕਰ ਸਕਦੇ ਹੋ ਤੁਸੀਂ, ਬੜਾ ਸੋਹਣਾ ਜੀ ਵਰਕ ਹੈ ਇਹਦਾ। ਇਸ ਤੋਂ ਬਿਨਾਂ ਇਹਦੇ ਦੁਪੱਟੇ ਦੀ ਗੱਲ ਕਰਾਂ ਮੈਂ ਤਾਂ ਦੁਪੱਟਾ ਵੀ ਪੂਰਾ ਵਰਕ ਵਾਲਾ ਜੀ, ਇਸ ਤਰ੍ਹਾਂ ਪੂਰੇ ਦੁਪੱਟਾ ਜਿਹੜਾ ਫੈਬਰਿਕ ਦੀ ਗੱਲ ਦੱਸਾਂ ਤਾਂ ਚਨੂਨ ਫੈਬਰਿਕ ਦੇ ਵਿੱਚ ਹੈ ਇਹ ਦੁਪੱਟਾ, ਚਨੂਨ ਦੇ ਵਿੱਚ ਹੈ। 2.5 ਮੀਟਰ ਦੁਪੱਟੇ ਦੀ ਪੂਰੀ ਕੱਟ ਹੈਗੀ। ਸਾਰੇ ਦੁਪੱਟੇ ਦੇ ਵਿੱਚ ਪੈਨਲਸ ਬਣੀਆਂ ਹੋਈਆਂ ਨੇ, ਬੂਟੀ ਬਣੀ ਹੋਈ ਹੈ ਤੇ ਐਂਡ ਦੇ ਉੱਤੇ ਅਸੀਂ ਇਹਦੀ ਜਿਹੜੀ ਆਪਣੀ ਲੇਸ ਲਗਾ ਕੇ ਇਹਦੀ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣਾ ਸੂਟ ਹੈ ਜੀ ਇਹ, ਬਹੁਤ ਹੀ ਪਿਆਰਾ, ਕਲਰ ਵੀ ਡਿਫਰੈਂਟ ਹੈ, ਕੋਈ ਵੀ ਏਜ ਗਰੁੱਪ ਦਾ ਇਸ ਨੂੰ ਵੀਅਰ ਕਰ ਸਕਦਾ ਹੈਗਾ। ਬਹੁਤ ਸੋਹਣਾ ਸੂਟ ਹੈ ਜੀ।
ਤੇ ਅਸੀਂ ਇਸ ਦੀ ਰੇਂਜ ਦਾ ਵੀ ਉੱਪਰ ਲਗਾ ਦਾਂਗੇ, ਤੁਸੀਂ ਦੇਖ ਕੇ ਆਪਣਾ ਡੀਐਮ ਕਰ ਸਕਦੇ ਹੋ। ਸਾਡਾ ਡੀਐਮ ਨੰਬਰ ਵੀ ਉੱਪਰ ਦਿੱਤਾ ਹੋਇਆ ਹੈਗਾ, ਉਹਦੇ ਤੇ ਤੁਸੀਂ ਆਰਡਰ ਕਰ ਸਕਦੇ ਹੋ। ਇਸ ਤੋਂ ਬਿਨਾਂ ਅਸੀਂ ਕਸਟਮਾਈਜ਼ ਵੀ ਕਰਦੇ ਹਾਂ ਸੂਟ। ਜਿਵੇਂ ਤੁਸੀਂ ਇਸ ਸੂਟ ਦੀ ਲੁੱਕ ਦੇਖ ਸਕਦੇ ਹੋਗੇ, ਇਹ ਸੂਟ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ, ਕਿਉਂਕਿ ਅਸੀਂ ਸੋਚਿਆ ਚਲੋ ਆਪਣੀ ਫਰੈਂਡਸ ਆਪਣੀ ਪਸੰਦ ਦੇ ਨਾਲ ਸੂਟ ਬਣਾ ਲੈਣਗੇ। ਇਹ ਜਿਹੜੀ ਸ਼ਰਟ ਦੇ ਉੱਤੇ ਵਰਕ ਕਰਵਾਇਆ ਗਿਆ ਜੀ, ਪੂਰਾ ਪਹਿਲਾਂ ਪੇਂਟ ਵਰਕ ਹੋ ਕੇ ਫਿਰ ਇਸ ਦੇ ਉੱਪਰ ਸਾਰੀ ਇਸ ਵਰਕ ਦੀ, ਪੇਂਟ ਵਾਲੇ ਫਲਾਵਰ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਵਰਕ ਦੇ ਨਾਲ। ਬਲੈਕ ਕਲਰ ਦੇ ਵਿੱਚ ਇਹ ਸ਼ਿਮਰ ਦੇ ਵਿੱਚ ਸੂਟ ਹੈ। ਫਰੰਟ, ਬੈਕ, ਬਾਜੂ ਸਭ ਕਾਸੇ ਦੇ ਉੱਤੇ ਇਸ ਤਰ੍ਹਾਂ ਹੀ ਵਰਕ ਆਏਗਾ। ਮਲਟੀ ਕਲਰ ਨੇ ਇਹਦੇ ਵਿੱਚ ਬਹੁਤ ਸੋਹਣੇ ਪਿਆਰੇ, ਜਿਹੜੇ ਕਿ ਬਲੈਕ ਕਲਰ ਨੂੰ ਹੋਰ ਵੀ ਉਠਾ ਰਹੇ ਨੇਗੇ। ਤੇ ਇਹਦੇ ਨਾਲ ਬਾਟਮ ਹੈਗੀ, ਜਿਹੜੀ ਕਿ ਬਲੈਕ ਕਲਰ ਦੇ ਵਿੱਚ ਹੀ ਆ, ਸੇਮ ਕਲਰ ਦੇ ਵਿੱਚ ਬਾਟਮ ਹੈਗੀ, ਇਸੇ ਫੈਬਰਿਕ ਦੇ ਵਿੱਚ ਹੈਗੀ। ਤੇ ਦੁਪੱਟਾ ਤੁਸੀਂ ਆਪਣੀ ਪਸੰਦ ਦਾ ਵੀ ਰੈਡੀ ਕਰਵਾ ਸਕਦੇ ਹੋ। ਪਿਓਰ ਜੈਡ ਬਲੈਕ ਦੇ ਵਿੱਚ ਚਿਨੌਨ ਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ, ਟੈਬੀ ਦਾ ਦੁਪੱਟਾ, ਜੋ ਮਰਜ਼ੀ ਦੁਪੱਟਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਤੋਂ ਬਿਨਾਂ ਟਾਈ ਡਾਈ ਦੇ ਵਿੱਚ ਵੀ ਦੁਪੱਟਾ ਤੁਸੀਂ ਇਹ ਰੈਡੀ ਕਰਵਾ ਸਕਦੇ ਹੋ। ਇਸ ਦਾ ਦੁਪੱਟੇ ਦੀ ਪਸੰਦ ਤੁਹਾਡੀ ਹੋਵੇਗੀ, ਜਾਂ ਫਿਰ ਬਲੈਕ ਕਲਰ 'ਚ ਕਰਵਾ ਕੇ ਮਲਟੀ ਕਲਰ ਦੇ ਇਹਦੇ ਨਾਲ ਲੇਸ ਦੇ ਨਾਲ ਆਪਾਂ ਫਿਨਿਸ਼ਿੰਗ ਦੇ ਸਕਦੇ ਹਾਂ। ਤੇ ਇਸ ਦੀ ਜਿਹੜੀ ਕਾਸਟ ਆ, ਉਹ ਅਸੀਂ ਵਿਦਆਊਟ ਦੁਪੱਟਾ ਦਿਖਾਵਾਂਗੇ। ਵਿਦ ਦੁਪੱਟਾ ਜਿਹੜੀ ਇਹਦੀ ਕਾਸਟ ਆ, ਉਹ ਹੋਰ ਹੋਵੇਗੀ, ਜਿਹੋ ਜਿਹਾ ਦੁਪੱਟਾ ਤੁਸੀਂ ਪਸੰਦ ਕਰੋਗੇ ਉਸ ਤਰ੍ਹਾਂ। ਵਿਦਆਊਟ ਦੁਪੱਟਾ ਇਹਦੀ ਕਾਸਟ ਜਿਹੜੀ 2800 ਆ ਪੂਰੇ ਸੂਟ ਦੀ, ਸ਼ਰਟ ਔਰ ਬਾਟਮ ਦੀ। ਹੋਪ ਸੋ ਤੁਹਾਨੂੰ ਕਲੈਕਸ਼ਨ ਅੱਜ ਦੀ ਪਸੰਦ ਆਈ ਹੋਵੇਗੀ। Thank you so much.